ਪਰ ਇਸ ਨਹਿਰ ਨੂੰ ਜਦੋਂ ਅਸੀਂ ਬਚਪਨ ਤੋਂ ਦੇਖਦੇ ਆ ਰਹੇ ਹਾਂ, ਕਾਫੀ ਸਾਫ਼ ਸੁਥਰੀ ਹੁੰਦੀ ਸੀਗੀ, ਪਰ ਹੁਣ ਹਰ ਨਹਿਰ ਦੇ ਵਿ- ਤਰ੍ਹਾਂ ਇਸ ਨਹਿਰ ਵਿੱਚ ਵੀ ਬਹੁਤ ਸਾਰਾ ਕੂੜਾ ਕਰਕਟ, ਪੂਜਾ ਸਮੱਗਰੀ ਜਾਂ ਖਾਦ ਪਦਾਰਥ ਸੁੱਟੇ ਜਾਂਦੇ ਆ। ਜਦੋਂ ਕਿ ਅਸੀਂ ਲੋਕਾਂ ਨੂੰ ਇਸ ਤਰੀਕੇ ਨਾਲ ਅਵੇਅਰ ਕਰਦੇ ਹਾਂ ਕਿ ਪਾਣੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਹੈ, ਚਾਹੇ ਉਹ ਖਾਣ ਵਾਲੀ ਹੈ, ਚਾਹੇ ਉਹ ਪਲਾਸਟਿਕ ਹੈ, ਚਾਹੇ ਉਹ ਚੁੰਨੀਆਂ ਨੇ, ਚਾਹੇ ਪੂਜਾ ਸਮੱਗਰੀ ਹੈ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵੇਸਟ ਹੈਗਾ, ਉਹ ਨਹੀਂ ਸੁੱਟਣਾ, ਕਿਉਂਕਿ ਇਹੀ ਪਾਣੀ ਅੱਗੇ ਜਾ ਕੇ ਨਦੀ ਉਹਨਾਂ ਨੂੰ ਖੇਤਾਂ ਨੂੰ ਲੱਗਦਾ ਹੈ, ਫਸਲਾਂ ਨੂੰ ਲੱਗਦਾ ਹੈ, ਉਹਦੇ ਰਾਹੀਂ ਸਾਨੂੰ ਕੈਂਸਰ ਆਏਗੀ, ਜ਼ਮੀਨ ਦਾ ਪਾਣੀ ਗੰਦਲਾ ਹੋਏਗਾ। ਤੇ ਅਸੀਂ ਜਿਹੜਾ ਮ, ਅ, ਖਾਣ ਵਾਲੀਆਂ ਚੀਜ਼ਾਂ ਜਦੋਂ ਅਸੀਂ ਨਹਿਰਾਂ ਦੇ ਵਿੱਚ, ਨਦੀਆਂ 'ਚ ਪਾਉਂਦੇ ਆ, ਤਾਂ ਅਸੀਂ ਮੱਛੀਆਂ ਦਾ ਜਾਂ ਅ, ਜੀਵਾਂ ਦਾ ਭਲਾ ਨਹੀਂ ਕਰਦੇ ਤੇ ਸਗੋਂ ਉਹਨਾਂ ਨੂੰ ਪਲਾਸਟਿਕ ਦੇ ਕੇ, ਪ੍ਰਦੂਸ਼ਣ ਦੇ ਕੇ ਉਹਨਾਂ ਨੂੰ ਮਰਨ ਕੰਢੇ ਲੈ ਕੇ ਅ, ਆਉਂਦੇ ਹਾਂ ਅਸੀਂ। ਇਹਦੇ 'ਚ ਸਾਡਾ ਮੁੱਖ ਮਕਸਦ ਇਹ ਹੈ ਕਿ ਅ, ਜਿਹੜੇ ਵੀ ਪਾਣੀ ਦੇ ਸਰੋਤ ਹੈ, ਕਿਉਂਕਿ ਪੰਜਾਬ ਦੀ ਜਿਹੜੀ ਪਹਿਚਾਣ ਹੈ ਉਹ ਪੰਜ ਆਬਾਂ ਤੋਂ ਸੀਗੀ, ਤੇ ਜਿਹੜੇ ਪਾਣੀ ਹੀ ਖਤਮ ਹੋ ਗਿਆ ਜਾਂ ਪਾਣੀ ਦੇ ਦਰਿਆ ਹੀ ਨਾ ਰਹੇ ਜਾਂ ਨਦੀਆਂ ਨਹਿਰਾਂ ਖਤਮ ਹੋ ਗਈਆਂ, ਤਾਂ ਇੱਥੇ ਦੇ ਲੋਕਾਂ ਨੂੰ ਨਾ ਸਿਰਫ ਬਿਮਾਰੀਆਂ ਹੋਣਗੀਆਂ, ਸਗੋਂ ਪੰਜਾਬ ਦੇ ਨਾਂ ਤੇ ਵੀ ਇੱਕ ਇੱਕ ਤਰ੍ਹਾਂ ਦੀ ਚੁਣੌਤੀ ਹੈ। ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿੰਨੀਆਂ ਪੁਰਾਣੀਆਂ ਵੇਈਆਂ ਸੀਗੀਆਂ, ਜਿਨ੍ਹਾਂ ਨੂੰ ਅਸੀਂ ਕਹਿੰਦੇ ਸੀਗੇ ਛੱਤੀ ਵੇਈਆਂ ਵਹਿੰਦੀਆਂ ਨੇ ਦੁਆਬੇ ਦੇ ਵਿੱਚ, ਤੇ ਇੱਧਰ ਸਾਡੀ ਰਾਵੀ ਹੈ ਜਾਂ ਹੋਰ ਬਹੁਤ ਸਾਰੀਆਂ ਨਹਿਰਾਂ ਨੇ, ਆ ਜਿਹੜੇ ਅਪਰ ਬਾਰੀ ਦੁਆਬ ਨਹਿਰ ਹੈਗੀ ਹੈ, ਜਿੰਨੇ ਵੀ ਪਾਣੀ ਦੇ ਸਰੋਤ ਨੇ ਜਿਹੜੇ ਲੁਪਤ ਹੋ ਚੁੱਕੇ ਆ ਜਾਂ ਜਿਹੜੇ ਗੰਧਲੇ ਹੋ ਚੁੱਕੇ ਆ, ਸਭ ਨੂੰ ਬਚਾਉਣਾ ਤੇ ਰਿਵਾਈਵ ਕਰਨਾ ਜਿਹੜਾ ਸਾਡਾ ਮੁੱਖ ਮਕਸਦ ਹੈ ਜੀ। ਅ, ਜੀ ਮੇਰਾ ਨਾਮ ਅਮਨਦੀਪ ਹੈ, ਮੈਂ ਵੈਸੇ ਬੇਸਿਕਲੀ ਬਟਾਲੇ ਤੋਂ ਹਾਂ ਤੇ ਜਿਹੜੀ ਸਾਡੀ ਸੰਸਥਾ ਹੈਗੀ ਉਹ ਵਾਟਰ ਵਾਰੀਅਰਸ ਪੰਜਾਬ ਨਾਮ ਤੋਂ ਅ, ਜਾਣੀ ਜਾਂਦੀ ਹੈ। ਇਹ ਅਸੀਂ ਬਹੁਤ ਪੁਰਾਣੇ ਸਮੇਂ ਤੋਂ ਚਰਚਾ ਤਾਂ ਕਰਦੇ ਰਹੇ ਸੀਗੇ ਕੁਝ ਤਿੰਨ ਚਾਰ ਸਾਲ ਤੋਂ ਕਿ ਅਸੀਂ ਦਰਿਆਵਾਂ ਤੇ, ਨਦੀਆਂ ਤੇ ਜਾਂ ਪਾਣੀ ਦੇ ਜਿਹੜੇ ਹੋਰ ਸੋਰਸ ਹੈਗੇ ਨੇ, ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਹੈ। ਪਰ ਜਿਹੜਾ ਅਸੀਂ ਸ਼ੁਰੂਆਤ ਕੀਤੀ ਹੈ, ਉਹ ਕੀਤੀ ਹੈ ਅਸੀਂ ਅ, ਅਪ੍ਰੈਲ 'ਚ ਜਾ ਕੇ, ਅਪ੍ਰੈਲ ਦੇ ਐਂਡ ਦੇ ਵਿੱਚ ਅਸੀਂ ਸ਼ੁਰੂ ਕੀਤਾ ਸੀਗਾ। ਸਤਲੁਜ ਤੇ ਪਹਿਲਾਂ ਸਭ ਤੋਂ ਪਹਿਲਾਂ ਅਸੀਂ ਡਰਾਈਵ ਸ਼ੁਰੂ ਕੀਤੀ, ਕਲੀਨਿੰਗ ਡਰਾਈਵ, ਤੇ ਉਸ ਤੋਂ ਬਾਅਦ ਹੌਲੀ ਹੌਲੀ ਸਾਡੇ ਨਾਲ ਜਦੋਂ ਸੋਸ਼ਲ ਮੀਡੀਆ ਤੇ ਗੱਲ ਆਈ ਤਾਂ ਵਲੰਟੀਅਰਸ ਹੋਰ ਬਹੁਤ ਅ, ਸਾਰੇ ਜੁੜ ਗਏ, ਤੇ ਫਿਰ ਅਸੀਂ ਇਹਨੂੰ ਇੱਕ ਪ੍ਰੋਪਰ ਟੀਮ ਦੀ ਤਰ੍ਹਾਂ ਨਾਲ ਅਸੀਂ ਕੰਮ ਕਰ ਰਹੇ ਹਾਂ। ਤੇ ਅਸੀਂ ਅਲੱਗ-ਅਲੱਗ ਟੀਮਾਂ ਬਣਾਈਆਂ ਹੋਈਆਂ ਨੇ, ਜਿਵੇਂ ਅ, ਰੋਪੜ ਵਿੱਚ ਵੀ ਇੱਕ ਟੀਮ ਹੈ, ਇੱਕ ਸਤਲੁਜ ਤੇ ਅ, ਲੁਧਿਆਣੇ ਟੀਮ ਹੈਗੀ ਹੈ, ਤੇ ਇੱਕ ਹੈਗੀ ਹੈ ਸਾਡੀ ਰਾਵੀ ਦੀ ਟੀਮ ਜਿਹੜੀ ਪੂਰੇ ਮਾਝੇ ਏਰੀਆ ਨੂੰ ਕਵਰ ਕਰਦੀ ਹੈ। ਤੇ ਅਸੀਂ ਵੱਖ-ਵੱਖ ਤਰ੍ਹਾਂ ਨਾਲ ਏਰੀਆ 'ਚ ਅ, ਧਾਰੀਵਾਲ ਅੱਜ ਸਾਡਾ ਪਹਿਲਾ ਦਿਨ ਹੈ। ਅਸੀਂ ਇਹ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਹਰ ਸੰਡੇ ਅਸੀਂ ਇੱਕ ਧਾਰੀਵਾਲ ਜਿਹੜੀ ਟੀਮ ਹੈ ਉਹ ਸਾਡੀ ਪੱਕੀ ਰਹੇਗੀ, ਤਾਂ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾ ਸਕੇ। ਤੇ ਇਸ ਤੋਂ ਬਿਨਾਂ ਅਸੀਂ ਕਲੀਨਿੰਗ ਡਰਾਈਵ ਵੀ ਕਰਦੇ ਹਾਂ, ਜਿਹੜਾ ਕੂੜਾ ਕਚਰਾ ਲੋਕ ਸੁੱਟ ਕੇ ਜਾਂਦੇ ਆ, ਨਹੀਂ ਹਟਦੇ, ਉਹਨਾਂ ਨੂੰ ਅਸੀਂ ਸਾਫ਼ ਵੀ ਕਰਦੇ ਹਾਂ।
ਮੈਂ ਜਦੋਂ ਇੱਥੋਂ ਲੰਘ ਰਿਹਾ ਸੀ ਤੇ ਮੈਨੂੰ ਬਹੁਤ ਖੁਸ਼ੀ ਹੋਈ ਕਿ ਅ, ਜਿਹੜੇ ਵਲੰਟੀਅਰ ਨੇ ਇਹ ਸਾਡੇ ਕੋਲ ਵੀ ਆਏ ਨੇ। ਮੈਂ ਇਹਨਾਂ ਨੂੰ ਸਤਲੁਜ ਅ, ਜਿਹੜੇ ਲਾਡੋਵਾਲ ਪੁਲ ਤੇ ਇਹਨਾਂ ਨੂੰ ਅ, ਮਿਲਿਆ ਸੀਗਾ, ਇਹਨਾਂ ਦੇ ਵਲੰਟੀਅਰ ਨੂੰ ਪਹਿਲਾਂ ਵੀ, ਕਿਉਂਕਿ ਇਹ ਜਿਹੜਾ ਅ, ਸਾਡੇ ਗੁਰੂ ਸਾਹਿਬਾਨਾਂ ਦਾ ਫਰਮਾਨ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਕੁਦਰਤੀ ਜਿਹੜੀਆਂ ਅ, ਨਿਆਮਤਾਂ ਨੇ ਉਹਨਾਂ ਦੀ ਸਾਂਭ ਸੰਭਾਲ ਵਾਸਤੇ, ਜਿਵੇਂ ਪਾਣੀ ਆ, ਇੱਕ ਅਨਮੋਲ ਅ, ਜਿਹੜੀ ਸਾਨੂੰ ਨਿਆਮਤ ਮਿਲੀ ਹੋਈ ਆ ਪ੍ਰਮਾਤਮਾ ਵੱਲੋਂ, ਉਹਨੂੰ ਅ, ਉਹਦੀ ਸਾਫ਼ ਸਫਾਈ, ਉਹਦੇ ਚ ਕੂੜਾ ਕਰਕਟ ਨਾ ਸੁੱਟਣਾ, ਖਾਦ ਪਦਾਰਥ ਜਾਂ ਕੋਈ ਜਿੱਦਾਂ ਸਾਡੇ ਅ, ਧਰਮਾਂ ਨਾਲ ਜੁੜੇ ਕੋਈ ਵਹਿਮ ਭਰਮ ਨੇ, ਉਹ ਚੀਜ਼ਾਂ ਆਪਾਂ ਇਹ 'ਚ ਸਿੱਟਦੇ ਆ, ਉਹਨਾਂ ਤੋਂ ਹੀ ਲੋਕਾਂ ਨੂੰ ਅਵੇਅਰ ਕਰਦੇ ਪਏ ਨੇ। ਕਿਉਂਕਿ ਅਸੀਂ ਦੇਖਿਆ ਆ ਆਪਣੀ ਜ਼ਿੰਦਗੀ 'ਚ ਹੀ, ਆਪਾਂ ਛੋਟੇ ਹੁੰਦੇ ਅ, ਸੂਇਆਂ 'ਚ, ਖਾਲਾਂ 'ਚ, ਇਹਨਾਂ ਨਹਿਰਾਂ 'ਚ ਨਹਾਉਂਦੇ ਰਹੇ ਆ। ਆਮ ਤੌਰ ਤੇ ਛੁੱਟੀਆਂ ਹੋਣੀਆਂ ਜੇ ਕਿ ਰਿਸ਼ਤੇਦਾਰ ਗਏ ਤਾਂ ਉੱਥੇ ਵੱਧ ਤੋਂ ਵੱਧ ਆਪਾਂ ਕਰਦੇ ਰਹੇ ਕਿ ਨਹਾਉਂਦੇ ਰਹੇ ਆ ਔਰ ਇਹਨਾਂ ਦੇ ਵਿੱਚੋਂ।
ਤੇ ਹੋਰ ਸਾਡੇ ਨਾਲ ਮੈਡਮ ਨੇ, ਡਾਕਟਰ ਅਮਨ ਮੈਡਮ ਅਮਨਦੀਪ ਨੇ। ਤੇ ਹੋਰ ਆਪਾਂ ਸੰਸਥਾ ਸਟਾਰਟ ਕੀਤੀ ਸੀ ਇੱਕ ਪੋਸਟ ਤੋਂ। ਮੈਂ ਇਹਨਾਂ ਦੀ ਪੋਸਟ ਵੇਖੀ ਸੀ ਵਾਟਰ ਵਾਰੀਅਰਸ ਦੀ। ਇਹਨਾਂ ਨੇ ਮੈਸੇਜ ਪਾਇਆ ਸੀ ਕਿ ਕਥਲੌਰ ਪੁਲ ਤੇ ਆਉਣਗੇ ਤੇ ਉੱਥੋਂ ਦੀ ਮੁਹਿੰਮ ਚੱਲਾਂਗੇ। ਫਿਰ ਉਹ ਉਹਦੇ ਨਾਲ ਮੈਂ ਇਹਨਾਂ ਨਾਲ ਜੁੜਿਆ। ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਕਿ ਨਾਲ ਥੋੜੇ ਨਾਲ ਜੋੜਨ, ਥੋੜੇ ਹੋਰ ਸਾਥ ਦੇਣ। ਫਿਰ ਇਸ ਤਰ੍ਹਾਂ ਇੱਕ ਟੀਮ ਬਣਦੀ ਗਈ। ਅੱਜ ਅਸੀਂ ਧਾਰੀਵਾਲ ਪੁਲ ਤੇ ਆਉਣ ਦਾ ਪਲਾਨ ਕੀਤਾ ਸੀ ਪਿਛਲੇ ਸ਼ਨੀਵਾਰ, ਤੇ ਅੱਜ ਅਸੀਂ ਪੁੱਜੇ ਹਾਂ ਤੇ ਵੇਖਿਆ ਕਿ ਇੱਥੇ ਬਹੁਤ ਸਾਰੇ ਲੋਕਾਂ ਨੇ ਕੂੜਾ ਸੁੱਟਿਆ ਹੋਇਆ ਹੈ। ਤੇ ਸਾਡੀ ਇਹੀ ਲੋਕਾਂ ਨੂੰ ਅਪੀਲ ਹੈ ਕਿ ਘੱਟ ਤੋਂ ਘੱਟ ਇੱਥੇ ਬਿਲਕੁਲ ਬੰਦ, ਇੱਥੇ ਕੂੜਾ ਨਾ ਸੁੱਟਿਆ ਜਾਵੇ, ਤਾਂ ਜੋ ਪੰਜਾਬ ਦੇ ਪਾਣੀ ਨੂੰ ਬਚਾਇਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।